ਰੱਬ ਰੱਬ ਕਰਨ ਵਾਲੇ ਤੋਂ ਨਾ ਅੱਜ ਇੰਡੀਆ ਦੀ ਸਰਕਾਰ ਨੂੰ ਪ੍ਰੋਬਲਮ ਹੈ ਤੇ ਨਾ ਉਦੋਂ ਪ੍ਰੋਬਲਮ ਸੀ। ਭੋਰਿਆਂ 'ਚ ਬੈਠੇ ਬਾਬੇ ਚੁਰਾਸੀ ਤੋਂ ਪਹਿਲਾਂ ਦੇ ਅੱਜ ਵੀ ਬੈਠੇ ਐ, ਉਹਨਾਂ ਦੇ ਡੇਰੇ ਨੂੰ ਆਂਚ ਨਹੀਂ ਆਈ। ਜਿੱਦਣ ਗੱਲ ਕੀਤੀ ਸਤਾਰਾਂ ਮਤਿਆਂ ਦੀ, ਉਦਣ ਬਾਬੇ ਜਰਨੈਲ ਸਿੰਘ ਵਰਗਿਆਂ ਦੇ ਵੈਰੀ ਬਣਦੇ ਐ। ਅਗਲਾ ਕਹਿੰਦਾ ਪਾਣੀ ਦੀ ਗੱਲ ਕਿਉਂ ਕਰਦਾ ਬਾਬਾ, ਇਹਨਾਂ ਦੀਆਂ ਪੜ੍ਹਾਈਆਂ ਦੀ ਗੱਲ ਕਿਉਂ ਕਰਦਾ ਬਾਬਾ, ਤੂੰ ਪੰਜਾਬ ਦੇ ਫਿਊਚਰ ਦੀ ਗੱਲ ਕਿਉਂ ਕਰਦਾ ਬਾਬਾ? ਰੱਬ ਰੱਬ ਕਰ, ਤੂੰ ਮਾਲਾ ਫੇਰ, ਤੂੰ ਨਾਮ ਜਪ, ਸਰਕਾਰਾਂ ਤੈਨੂੰ ਪ੍ਰਮੋਟ ਕਰਨਗੀਆਂ, ਤੇਰੇ ਘਰ ਆਉਣਗੀਆਂ, ਪ੍ਰਧਾਨ ਮੰਤਰੀ ਮੁੱਖ ਮੰਤਰੀ ਤੇਰੇ ਪੈਰਾਂ 'ਚ ਡਿੱਗਣਗੇ, ਮੱਥੇ ਟੇਕਣਗੇ ਤੈਨੂੰ ਆ ਕੇ। ਆਹ ਕੀ ਲੱਗ ਪਿਆ ਕਰਨ ਤੂੰ? ਜਿੰਨੇ ਬਾਬੇ ਉਦੋਂ ਵੀ ਟੌਰ ਨਾਲ ਰਹਿੰਦੇ ਸੀ ਤੇ ਅੱਜ ਵੀ ਉਹਨਾਂ ਦੇ ਡੇਰੇ ਟੌਰ ਨਾਲ ਚੱਲਦੇ ਐ, ਚੱਲਦੇ ਅੱਜ ਵੀ। ਜਰਾ ਕੁ ਸੋਚ ਕੇ ਵੇਖੋ ਵੀ ਜੇ ਗੁਰੂ ਅਰਜਨ ਦੇਵ ਜੀ, ਗੁਰੂ ਨਾਨਕ ਪਾਤਸ਼ਾਹ ਐਦਾਂ ਹੀ ਨਾਮ ਜਪਣ ਆਏ ਸੀ ਤੇ ਕਿਉਂ ਬਾਬਰ ਵੈਰੀ ਬਣਦਾ, ਜੇਲ੍ਹ 'ਚ ਕਿਉਂ ਡੱਕਦਾ ਉਹਨਾਂ ਨੂੰ?